ਆਓ ਜੀ, ਜੀ ਆਇਆਂ ਨੂੰ। ਨਵੇਂ ਦਰਸ਼ਕ ਤੇ ਪੁਰਾਣੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਆਪਣਾ ਨਵਾਂ ਬਲੌਗ ਆ ਗਿਆ ਨਵੀਂ ਆਈਡੀ ਤੇ। ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਫੋਲੋ ਕਰ ਲਓ ਤੇ ਦਿਖਾਉਂਦੇ ਤੁਹਾਨੂੰ ਪਿੰਡ ਤਖਤੂਪੁਰਾ, ਆਪਣੇ ਪਿੰਡ ਦਾ ਮੇਲਾ ਦੋ ਹਜ਼ਾਰ ਪੱਚੀ ਦਾ। ਦੇਖੋ, ਸਮਾਨ ਪੂਰਾ ਆ ਗਿਆ, ਐਤਕੀ ਰੌਣਕਾਂ ਫੁੱਲ ਲੱਗਣਗੀਆਂ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਦੇਖੀ ਚੱਲਿਓ, ਐਤਕੀ ਹੋਰ ਪਾਸੇ ਲੱਗਿਆ ਮੇਲਾ, ਯਾਨੀ ਕਿ ਦੋਨੀ ਸਾਈਡ ਪੂਰੇ ਭਰੇ ਵੇ ਆ, ਲੋਹਾ ਬਹੁਤ ਆ ਗਿਆ ਐਤਕੀ ਆਪਣੇ ਪਿੰਡ। ਦੇਖੀ ਚਲੋ, ਨਵੇਂ ਤੋਂ ਨਵੇਂ ਝੂਲੇ ਆਏ ਆ ਜਿਹੜੇ ਆਪਾਂ ਦੇਖੇ ਨਹੀਂ ਪਹਿਲਾਂ ਕਦੇ। ਤੇ ਦੇਖੀ ਚਲੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਦੇਖੋ, ਆਹ ਚੀਜ਼ਾਂ ਬਹੁਤ ਨਵੀਆਂ ਆਈਆਂ ਐਤਕੀ। ਬਾਕੀ ਸਮਾਂ ਦੱਸੂਗਾ ਮੇਲੇ 'ਚ ਕੀ ਬਣਦਾ। ਤੇ ਜਿੰਨੇ ਵੀ ਦਰਸ਼ਕ ਦੇਖਦੇ, ਵੀਡੀਓ ਸ਼ੇਅਰ ਕਰਿਓ ਤੇ ਤਖਤੂਪੁਰਾ ਸਾਹਿਬ ਮੇਲੇ ਤੇ ਆਉਣ ਦੀ ਕਿਰਪਾਲਤਾ ਕਰਿਓ। ਤੁਹਾਨੂੰ ਸਾਰਾ A to Z ਦਿਖਾਵਾਂਗੇ। ਆਹ ਇੱਕ ਹੋਰ ਨਵੀਂ ਚੀਜ਼ ਆਈ ਆ, ਇਹ ਹਜੇ ਫਿੱਟ ਕਰੀ ਜਾਂਦੇ ਆ। ਤਰੀਕ ਹੋ ਗਈ ਅੱਜ ਦਸ ਜਨਵਰੀ ਤੇ ਚੌਦਾਂ ਤਰੀਕ ਤੋਂ ਆਪਣੇ ਮੇਲਾ ਸ਼ੁਰੂ ਆ ਪਿੰਡ ਤਖਤੂਪੁਰਾ ਸਾਹਿਬ ਦਾ। ਦੇਖੀ ਚੱਲਿਓ, ਆਹ ਨਵੀਂ ਚੀਜ਼ ਆਈ ਆ, ਹਜੇ ਤਿਆਰ ਕਰੀ ਜਾਂਦੇ ਆ। ਦੋ ਦਿਨਾਂ 'ਚ ਤਕਰੀਬਨ ਤਿਆਰ ਕਰਕੇ ਤੇ ਸਹੂਲਤ ਦੇ ਦੇਣਗੇ ਆਪਣੇ ਵਾਸਤੇ। ਦੇਖੀ ਚੱਲਿਓ ਅੱਗੇ, ਵੀਡੀਓ ਨਾਲ ਜੁੜੇ ਰਹੋ ਤੇ ਸ਼ੇਅਰ ਕਰ ਦਿਓ ਨਵੇਂ ਬੰਦੇ ਜਿੰਨੇ ਵੀ ਜੁੜੇ ਆ। ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਨਵੇਂ ਜੋੜਾ ਘਰ ਜਿਹੜਾ ਬਿਲਕੁਲ ਤਿਆਰ ਹੋ ਚੱਲਿਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਦਿਖਾਉਣੇ ਐਂਡ ਤੱਕ। ਜਿੰਨੇ ਵੀ ਨਵੇਂ ਬੰਦੇ ਆ, ਆਪਣੇ ਚੈਨਲ ਨੂੰ ਫੋਲੋ ਕਰ ਲਓ ਤੇ ਹੋਰ ਵੀਡੀਓ ਵੀ ਤੁਹਾਨੂੰ ਹੁਣ ਲਗਾਤਾਰ ਆਉਣਗੀਆਂ। ਦੇਖੀ ਚੱਲਿਓ, ਦੁਕਾਨਾਂ ਵੀ ਆ ਚੱਲੀਆਂ, ਦੁਕਾਨਾਂ ਦੋ ਤਿੰਨਾਂ ਦਿਨਾਂ ਦੇ ਵਿੱਚ ਹੋਰ ਆ ਜਾਣਗੇ, ਜਾਣੀ ਕਿ ਚੌਦਾਂ ਤਰੀਕ ਨੂੰ ਤਾਂ ਪੂਰੇ ਰੰਗ ਬੰਨੇ ਜਾਣਗੇ। ਨਵਾਂ ਜੋੜਾ ਘਰ ਆਪਣੇ ਪਿੰਡ ਤਖਤੂਪੁਰਾ ਸਾਹਿਬ ਦਾ, ਗੁਰੂ ਘਰ ਦਾ। ਇਹ ਦਰਸ਼ਨੀ ਡਿਉਢੀ ਵੀ ਤਿਆਰ ਆ, ਐਤਕੀ ਪਿੰਡ ਦੇ ਸਹਿਯੋਗ ਦੇ ਨਾਲ ਨਵੀਂ ਤਿਆਰ ਕੀਤੀ ਆ। ਤੇ ਦੇਖੀ ਚੱਲੋ, ਵਾਹਿਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆਪਾਂ ਇੱਥੋਂ। ਹੁਣ ਦੂਸਰੀ ਸਾਈਡ ਤੁਹਾਨੂੰ ਦਿਖਾਉਂਦੇ ਆ, ਦੇਖੀ ਚੱਲਿਓ। ਐਤਕੀ ਮੇਲਾ ਬਹੁਤ ਭਰਨ ਦੀ ਆਸ ਆ, ਪਰ ਮੀਂਹ ਕਣੀ ਤੋਂ ਰੱਬ ਬਚਾਈ ਰੱਖੇ। ਬਾਹਰ ਬੈਠੇ ਜਿੰਨੇ ਵੀ ਦਰਸ਼ਕ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, YouTube ਤੇ ਜਿੰਨੇ ਵੀ ਜਾਂ Facebook ਤੇ ਆ, ਤੇ ਤੁਹਾਨੂੰ ਸਾਰਾ ਮੇਲਾ ਦਿਖਾਵਾਂਗੇ ਪਿੰਡ ਤਖਤੂਪੁਰਾ ਸਾਹਿਬ ਦਾ। ਦੇਖੀ ਚਲੋ, ਆਹ ਸਾਰਾ ਕੁ ਚੀਜ਼ਾਂ ਇੱਥੋਂ ਭਰ ਜਾਣਗੀਆਂ। ਬਾਕੀ ਸਿਆਸੀ ਕਾਨਫਰੰਸਾਂ ਵੀ ਲੱਗਣਗੀਆਂ, ਤਾਂ ਦੇਖੀ ਚਲੋ ਬਣਦਾ ਕੀ। ਟੂਰਨਾਮੈਂਟ ਵੀ ਸਟਾਰਟ ਆ ਆਪਣੇ ਚੌਦਾਂ ਤੋਂ ਲੈ ਕੇ ਸਤਾਰਾਂ ਤਰੀਕ ਤੱਕ। ਆਹ ਦੇਖੋ, ਆਹ ਨਵੀਆਂ ਚੀਜ਼ਾਂ ਆਈਆਂ ਗੀਆਂ, ਇਹ ਪਹਿਲੀ ਵਾਰ ਆਈ ਆ ਆਪਣੇ ਪਿੰਡ। ਦੇਖੀ ਚੱਲਿਓ, ਤੁਹਾਨੂੰ ਸਾਰਾ ਦਿਖਾਵਾਂਗੇ ਮੇਲਾ।
ਆ ਚੱਕੋ, ਮੌਤ ਦਾ ਖੂਹ ਵੀ ਕਰਤਾ ਤਿਆਰ ਇਹਨਾਂ ਨੇ। ਦੇਖੀ ਚੱਲਿਓ। ਅੱਜ ਧੁੰਦ ਜ਼ਿਆਦਾ ਪੈ ਗਈ, ਦਸ ਜਨਵਰੀ ਅੱਜ, ਤੇ ਰੱਬ ਸੁੱਖ ਰੱਖੇ, ਧੁੱਪ ਵਾਲੇ ਦਿਨ ਹੋਣ ਸਾਰੇ ਮੇਲੇ ਦੇ ਵਿੱਚ, ਤਾਂ ਜੋ ਜਿਹੜੇ ਦੂਰ ਦੂਰੋਂ ਆਇਆ ਵੀਰ ਇਹਨਾਂ ਨੂੰ ਵੀ ਥੋੜ੍ਹਾ ਮੋਟਾ ਬਚ ਸਕੇ, ਕਿਉਂਕਿ ਜੇ ਮੀਂਹ ਪਵੇ ਤਾਂ ਇਹਨਾਂ ਦੇ ਵੀ ਕਿਉਂਕਿ ਕਿਰਾਇਆ ਭਰਨਾ ਹੈਗਾ, ਬਹੁਤ ਕੁਝ ਚੀਜ਼ਾਂ ਦੇਖਣੀਆਂ ਪੈਂਦੀਆਂ ਹੈਗੀਆਂ। ਤੇ ਦੇਖੀ ਚਲੋ, ਚੱਲੇ ਹੁਣ ਆਪਾਂ ਗਾਂਹ। ਲਓ ਜੀ, ਆਪਾਂ ਹੁਣ ਮੁੜ ਚੱਲੇ ਗਰਾਊਂਡ ਵੱਲ। ਆ ਬਾਬਾ ਜੀ ਵੀ ਆ ਗਏ ਨੇ ਵੀਜ਼ਾ ਵਾਲੇ, ਕੈਨੇਡਾ ਅਮਰੀਕਾ ਦਾ ਵੀਜ਼ਾ ਵੀ ਇੱਥੋਂ ਲੱਗੂ। ਲਓ ਜੀ, ਹੁਣ ਆਪਾਂ ਚੱਲੇ ਗ- ਪਿੰਡ ਦੀ ਗਰਾਊਂਡ ਵੱਲ। ਤੇ ਬਹੁਤ ਭਾਰੀ ਟੂਰਨਾਮੈਂਟ ਹੁੰਦਾ ਆਪਣੇ ਪਿੰਡ, ਪਿੰਡ ਤਖਤੂਪੁਰਾ ਸਾਹਿਬ। ਨਵੇਂ ਜਿੰਨੇ ਵੀਰ ਜੁੜੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਸਾਰੇ ਬਲੌਗ ਦਿਖਾਵਾਂਗੇ ਮੇਲੇ ਦੇ ਵਿੱਚ ਚਾਰਾਂ ਦਿਨਾਂ ਦੇ। ਦੇਖੀ ਚਲੋ, ਗਰਾਊਂਡ ਪੂਰਾ ਤਿਆਰ ਕੀਤਾ ਪਿਆ ਗਾ, ਪਰ ਨਵੇਂ ਖਿਡਾਰੀ ਮੁੰਡੇ ਬਾਹਰ ਜਾਣ ਦੀ ਕਰਕੇ ਗਰਾਊਂਡ ਹੁਣ ਖਾਲੀ ਆ। ਇੱਕ ਮੁੰਡਾ ਪਿੰਡ ਤਖਤੂਪੁਰੇ ਦਾ ਪ੍ਰਦੀਪ, ਮੁੰਡੇ ਨੂੰ ਬੁਲਟ ਨਾਲ ਸਨਮਾਨਿਤ ਵੀ ਕਰਨਾ ਐਤਕੀ। ਇਕੱਲਾ ਹੀ ਮਿਹਨਤ ਲਾਈ ਜਾਂਦਾ, ਧੁੰਦ ਵੀ ਪੂਰੀ ਤੇ ਠੰਡ ਵੀ ਪੂਰੀ। ਪਰ ਬਾਕੀ ਜਿਹਦੇ ਜਨੂੰਨ ਹੋਵੇ ਖੇਡਣ ਦਾ ਜਾਂ ਮਿਹਨਤ ਦਾ ਕੁਝ ਕਰਨ ਦਾ, ਤਾਂ ਰੱਬ ਆਪ ਹੀ ਪੂਰੀਆਂ ਪਾਉਂਦਾ। ਲਓ ਜੀ, ਹੁਣ ਆਪਾਂ ਚੱਲੇ ਆਂ ਅੱਗੇ। ਦੇਖੀ ਚਲੋ, ਆ ਸਾਰੀਆਂ ਚੀਜ਼ਾਂ ਦੁਕਾਨਾਂ ਨਾਲ ਭਰ ਜਾਣੀਆਂ, ਪਰ ਇਹ ਦਸ ਤਰੀਕ ਹੋਈ ਆ, ਚਾਰ ਦਿਨ ਬਾਕੀ ਆ। ਤਾਂ ਜਿੰਨੇ ਵੀ ਵੀਰ ਦੇਖਦੇ ਵੀਡੀਓ, ਪਹਿਲਾਂ ਤਾਂ ਤਖਤੂਪੁਰਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਲਓ ਜੀ, ਹੁਣ ਆਪਾਂ ਚੱਲੇ ਹਾਂ ਲੋਹਾਰੇ ਵਾਲੇ ਅੱਡੇ ਵਾਲੀ ਸਾਈਡ, ਜਿੱਥੇ ਕੁਝ ਕੁ ਦੁਕਾਨਾਂ ਆ ਗਈਆਂ ਤੇ ਕੁਝ ਕੁ ਆਈ ਜਾਂਦੀਆਂ ਨੇ। ਦੇਖੀ ਚੱਲੋ, ਬਲੌਗ ਨਾਲ ਜੁੜੇ ਰਹੋ ਤੇ ਨਵੇਂ ਬੰਦੇ ਆਪਣੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਜੀ, ਦੇਖੀ ਚੱਲਿਓ, ਸਾਰਾ ਮੇਲਾ ਤੁਹਾਨੂੰ ਆਪਣੇ ਇਸ ਪੇਜ ਤੇ ਦਿਖਾਇਆ ਜਾਵੇਗਾ। ਲਓ ਜੀ, ਆਹ ਚੀਜ਼ ਆਹ ਸਾਈਡਾਂ ਸਾਰੀਆਂ ਦੁਕਾਨਾਂ ਨਾਲ ਭਰ ਜਾਣਗੀਆਂ ਤੇ ਰਹਿ ਗਏ ਦਿਨ ਚਾਰ ਬਾਕੀ। ਦੇਖੀ ਚੱਲਿਓ। ਲਓ ਜੀ, ਇਹ ਚੀਜ਼ਾਂ ਨਾ ਹੋਣ ਮੇਲਾ ਮੇਲਾ ਫਿਰ ਅਧੂਰਾ ਲੱਗਦਾ ਗਾ। ਲਓ ਜੀ, ਇੱਥੋਂ ਹੁਣ ਤੁਹਾਨੂੰ ਦਿਖਾਦਾ ਲੁਹਾਰੇ ਵਾਲਾ ਅੱਡਾ। ਲਓ ਜੀ, ਅੱਗੇ ਹੁਣ ਆਪਾਂ ਚੱਲ ਪਏ ਹਾਂ। ਇਹ ਚੀਜ਼ਾਂ ਤੁਹਾਨੂੰ ਉੱਥੇ ਪੈਰ ਖੜ੍ਹਨ ਨੂੰ ਥਾਂ ਨਹੀਂ ਦਿਖਣੀ, ਇੰਨਾ ਭਰ ਜਾਣਾ ਗਾ। ਲਓ ਜੀ, ਦੇਖੀ ਚਲੋ ਐਂਡ ਤੱਕ। ਸੋਨੂੰ ਲਵਾਤਾ ਤ- ਪਿੰਡ ਤਖਤੂਪੁਰਾ ਦੇ ਮੇਲੇ ਦੇ, ਤਖਤੂਪੁਰਾ ਮੇਲੇ ਦੇ ਸਾਰੇ ਹੀ ਮੇਲੇ ਦਾ ਤੁਹਾਨੂੰ ਗੇੜਾ ਲਵਾਤਾ ਤੇ ਪਹੁੰਚੇ ਰਹੋ। ਧੰਨਵਾਦ।